ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੋਲੇ ਮਹੱਲੇ ਦੀ ਯਾਦ ਦੇ ਵਿੱਚ ਜੋ ਲੰਗਰ ਲਗਾਏ ਜਾਂਦੇ ਨੇ, ਸਾਰੀ ਟੀਮ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਲੰਗਰ ਲੱਗਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਔਰ ਸਾਡੀ ਟੀਮ ਜਿਹੜੀ ਇਹ ਅੱਜ ਬਾਈਟ ਕਰ ਰਹੇ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਤੇ ਸੰਗਤ ਦਾ ਵੀ ਬਹੁਤ ਧੰਨਵਾਦ।
ਤੇ ਹਰਦੋ ਝੰਡੇ ਦੀ ਸੰਗਤ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਆ ਔਰ ਇਲਾਕੇ ਦੀਆਂ ਸਾਰੀਆਂ ਸੰਗਤਾਂ ਦਾ ਬਹੁਤ ਸਹਿਯੋਗ ਆ ਕਿ ਇੱਥੇ ਜਿਹੜੇ ਲੰਗਰਾਂ ਦੇ ਪ੍ਰਬੰਧ ਚੱਲਦੇ ਨੇ, ਸਾਰਿਆਂ ਦੇ ਸਹਿਯੋਗ ਨਾਲ ਚੱਲਦੇ ਨੇ। ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਔਰ ਸਦਾ ਹੀ ਚੜ੍ਹਦੀਆਂ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਵੇਖੋ ਜੀ, ਮੈਸੇਜ ਤੇ ਇਹੀ ਆ ਕਿ ਵੱਧ ਤੋਂ ਵੱਧ ਗੁਰੂ ਦੀ ਸੇਵਾ ਕਰਨ, ਸੰਗਤ ਦੀ ਸੇਵਾ ਕਰਨ। ਜੋ ਨਸ਼ਿਆਂ ਤੇ ਅੱਜ ਦੀ ਡੇਟ ਦੇ ਵਿੱਚ ਮਾਹੌਲ ਚੱਲਦੇ ਨੇ, ਉਹਨੂੰ ਛੱਡਣ, ਸੂਝਵਾਨ ਹੋਣ, ਆਪਣੇ ਪਰਿਵਾਰਾਂ ਦੀ ਸੇਵਾ ਕਰਨ ਤੇ ਸੰਗਤਾਂ ਦੀ ਸੇਵਾ ਕਰਨ। ਨਸ਼ੇ ਦਾ ਤੇ ਕੰਮ ਵੇਖੋ ਮਾੜਾ ਹੀ ਆ, ਹਾਂਜੀ, ਤੇ ਇਹ ਤੇ ਵੇਖੋ ਛੱਡਣਾ ਹੀ ਚਾਹੀਦਾ ਤੇ ਹਰ ਬੰਦੇ ਨੂੰ ਸੋਚਣਾ ਚਾਹੀਦਾ, ਹਰ ਨੌਜਵਾਨ ਨੂੰ ਸੋਚਣਾ ਚਾਹੀਦਾ। ਇਹਦੇ ਲਈ ਤੇ ਤਬਾਹੀ ਹੈ ਜੀ। ਨਸ਼ਾ ਕਰਨਾ ਚੰਗੀ ਗੱਲ ਨਹੀਂ ਗੀ, ਬਹੁਤ ਮਾੜੀ ਗੱਲ ਆ। ਬਾਕੀ ਚਲੋ ਮੇਰੇ ਸਾਰੇ ਹੀ ਨੌਜਵਾਨ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਇਸ ਲਾਈਨ ਤੋਂ ਹਟ ਕੇ ਚੰਗੀ ਲਾਈਨ ਅਪਣਾਉਣ ਔਰ ਮਹਾਰਾਜ ਦੀਆਂ ਖੁਸ਼ੀਆਂ ਲੁੱਟਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਗੁਰੂ ਨਾਨਕ ਦੇਵ ਜੀ ਦੇ 20 ਰੁਪਈਏ ਤੋਂ ਸ਼ੁਰੂ ਹੋ ਕੇ ਲੰਗਰ ਅੱਜ ਸਾਰੇ ਜਗਤ 'ਚ ਅਟੁੱਟ ਵਟ ਰਿਹਾ ਤੇ ਵੱਧ ਤੋਂ ਵੱਧ ਸੰਗਤ ਨੂੰ ਲੰਗਰ ਲਗਾਉਣੇ ਚਾਹੀਦੇ ਨੇ ਤੇ ਗੁਰੂ ਦੇ ਚਰਨਾਂ 'ਚ ਸੇਵਾ ਕਰਨੀ ਚਾਹੀਦੀ ਹੈ। ਬਾਕੀ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਹੁੱਲੜਬਾਜੀ ਜਿਹੜੇ ਮੇਲਿਆਂ 'ਚ ਅੱਜ ਕੱਲ੍ਹ ਦੇ ਛੋਟੇ ਬੱਚੇ ਜਾਂ ਨਿਆਣੇ ਕਰਦੇ ਨੇ, ਇਹ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਗੁਰੂ ਦੀ ਸ਼ਰਧਾ ਦੇ ਅਨੁਸਾਰ ਸਿਰ ਨਿਵਾ ਕੇ ਗੁਰੂ ਧਾਮਾਂ ਦੇ ਦਰਸ਼ਨ ਕਰਨੇ ਚਾਹੀਦੇ ਆ। ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਕਿ ਆਪਣੀ ਸੰਗਤ ਨੂੰ ਜਾਂ ਆਪਣੇ ਇਲਾਕੇ ਦੇ ਲੋਕਾਂ ਨੂੰ ਕੋਈ ਨੁਕਸਾਨ ਪਹੁੰਚੇ। ਬਾਕੀ ਪ੍ਰਦੀਪ ਸਿੰਘ ਬਾਜਵਾ ਹੋਣਾ ਦਾ ਮੈਂ ਬਹੁਤ ਧੰਨਵਾਦ ਕਰਨਾ, ਜਿਹੜੇ 2016 ਤੋਂ ਇਹ ਲੰਗਰ ਸ਼ੁਰੂ ਕਰਕੇ ਵਰਤਾ ਰਹੇ ਨੇ ਔਰ ਬਹੁਤ ਹੀ ਵਧੀਆ ਸੰਗਤ ਦੀ ਸਹਿਯੋਗ ਨਾਲ, ਉਹ ਸੰਗਤ ਦਾ ਤੇ ਭਰਾਵਾਂ ਦਾ ਸਹਿਯੋਗ ਬਹੁਤ ਵਧੀਆ ਇਹਨਾਂ ਨੂੰ ਮਿਲ ਰਿਹਾ। ਸਾਰੇ ਭਰਾ ਇੱਥੇ ਪਹੁੰਚੇ ਨੇ, ਆਪਣੇ ਕੁਸ਼ ਜੀ ਪਹੁੰਚੇ ਨੇ, ਆਪਣੇ ਹਰਿੰਦਰ ਰੰਧਾਵਾ ਜੀ ਪਹੁੰਚੇ ਨੇ, ਅਜੇ ਜੁਕੇ ਜੀ, ਸਾਰੇ ਭਰਾ ਮਿਲ ਕੇ ਇਹ ਸੇਵਾ ਨਿਭਾ ਰਹੇ ਨੇ। ਬਹੁਤ ਹੀ ਮੈਂ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਪ੍ਰਦੀਪ ਸਿੰਘ ਬਾਜਵਾ ਜੀ, ਔਰ ਬਹੁਤ ਵਧੀਆ ਇਹਨਾਂ ਦਾ ਜਿਹੜਾ ਇਹ ਲੰਗਰ ਵਰਤ ਰਿਹਾ ਹੈ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਸਾਜੇ ਇਕਬਾਲ ਦੇ ਚਲਾਈ ਹੋਈ ਮਰਜ਼ਾਦਾ ਹੋਲੇ ਮਹੱਲੇ ਦੀ, ਹੋਲੇ ਮਹੱਲੇ ਦੇ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਜੀ। ਭਾਈ ਸਾਹਿਬ ਭਾਈ ਪ੍ਰਦੀਪ ਸਿੰਘ ਬਾਜਵਾ ਦੇ ਪਰਿਵਾਰ ਵੱਲੋਂ ਤੇ ਨਗਰ ਦੇ ਪਿੰਡ ਹਰਦੋ ਝੰਡੇ ਦੀ ਸਾਧ ਸੰਗਤ ਦੇ ਸਹਿਯੋਗ ਨਾਲ 4 ਰੋਜ਼ਾ ਲੰਗਰ ਚੱਲ ਰਿਹਾ ਜੀ। ਇਹ ਜੀ 5 ਸਾਲ ਹੋ ਗਏ ਆ, 4-5 ਸਾਲ ਹੋ ਗਏ ਆ, ਲਗਾਤਾਰ 4 ਰੋਜ਼ ਚੱਲਦਾ ਜੀ ਹੋਲੇ ਮਹੱਲੇ ਦੇ ਸੰਬੰਧ ਵਿੱਚ ਭਾਈ ਪ੍ਰਦੀਪ ਸਿੰਘ ਬਾਜਵਾ ਦੇ ਪਰਿਵਾਰ ਵੱਲੋਂ ਤੇ ਪਿੰਡ ਹਰਦੋ ਝੰਡੇ ਦੀ ਸੰਗਤ ਧੰਨ ਧੰਨ ਬਾਬਾ ਧਿਆਨ ਸਿੰਘ ਜੀ ਦੇ ਡੇਰੇ ਦੇ ਸੰਯੋਗ ਨਾਲ ਤੇ ਸਾਰੀ ਸੰਗਤ ਰਲ ਮਿਲ ਕੇ ਸੇਵਾ ਕਰਦੀ ਹੈ ਜੀ। ਨਗਰ ਦੀ ਸੰਗਤ, ਇਲਾਕੇ ਦੀ ਸੰਗਤ, ਸਾਰਿਆਂ ਦਾ ਸੰਯੋਗ ਆ ਜੀ।
ਜਿਹੜੇ ਨੌਜਵਾਨ ਭਟਕ ਕੇ ਅੱਜ ਕੱਲ੍ਹ ਨਸ਼ਿਆਂ ਦੇ ਰਾਹ ਤੇ ਚੱਲ ਰਹੇ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਉਹਨਾਂ ਨੂੰ ਸੰਦੇਸ਼ ਅਸੀਂ ਕੀ ਦੇ ਸਕਦੇ ਹਾਂ ਜੀ, ਬੇਨਤੀ ਆ ਉਹਨਾਂ ਦੇ ਚਰਨਾਂ 'ਚ, ਕਿਰਤ ਕਰੋ, ਵੰਡ ਛਕੋ, ਨਾਮ ਜਪੋ ਤੇ ਸਹਿਣਸ਼ੀਲਤਾ ਰੱਖੋ।